ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਬਹੁਤ ਵੱਡਾ ਅਪਡੇਟ ਲੈ ਕੇ। ਬਾਬਾ ਫਰੀਦ University of Health Sciences Faridkot ਵੱਲੋਂ M P H W female ਤੇ ਆਪਥੈਲਮਿਕ ਆਫੀਸਰ ਦੇ ਪੋਸਟ ਦੇ ਸੰਬੰਧ ਵਿੱਚ ਬਹੁਤ ਵੱਡਾ ਅਪਡੇਟ ਦਿੱਤਾ ਗਿਆ ਹੈ। ਅੱਜ ਹੀ ਇਹ ਜੋ ਅਪਡੇਟ ਹੈ ਇਹਨਾਂ ਵੱਲੋਂ ਦਿੱਤਾ ਗਿਆ ਹੈ। ਪੂਰਾ ਅਪਡੇਟ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਅਪਡੇਟ ਦੀ ਗੱਲ ਕਰ ਲੈਂਦੇ ਜੀ। ਬਾਬਾ ਫਰੀਦ University of Health Sciences Faridkot the website ਆਪਾਂ ਓਪਨ ਕੀਤੀ ਗਈ ਹੈ, ਤਾਂ ਇਹਨਾਂ ਵੱਲੋਂ ਜੋ ਅਪਡੇਟ ਦਿੱਤਾ ਗਿਆ ਆਪਾਂ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। Revised answer key of M P H W female ਤੇ ਆਫਥੈਲਮਿਕ ਆਫੀਸਰ ਦੇ ਲਈ ਇਹਨਾਂ ਵੱਲੋਂ ਅਪਡੇਟ ਕਰ ਦਿੱਤੀ ਗਈ ਹੈ ਜੀ। ਅੱਜ ਬਹੁਤ ਸਾਰੇ ਕੈਂਡੀਡੇਟਸ ਵੱਲੋਂ ਇਤਰਾਜ਼ ਵੱਖ-ਵੱਖ ਕੁਐਸਚਨਸ ਦੇ ਸੰਬੰਧ ਵਿੱਚ ਯੂਨੀਵਰਸਿਟੀ ਨੂੰ ਜਮ੍ਹਾਂ ਕਰਵਾਏ ਗਏ ਸੀ, ਤਾਂ ਅੱਜ ਇਹਨਾਂ ਵੱਲੋਂ ਜੋ ਆਨਸਰ ਕੀ ਹੈ ਰਿਵਾਈਜ਼ ਕਰਕੇ ਅਪਡੇਟ ਕਰ ਦਿੱਤੀ ਗਈ ਹੈ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਆਪਣੀ ਰਿਵਾਈਜ਼ਡ ਆਨਸਰ ਕੀ, ਕਿੰਨੇ ਤੁਹਾਡੇ ਉਹਦੇ ਵਿੱਚ ਨੰਬਰ ਹੈ ਜੋ ਵਾਧੇ ਆ, ਤਾਂ ਤੁਸੀਂ ਹੁਣੇ ਚੈੱਕ ਕਰ ਸਕਦੇ ਹੋ। ਤਾਂ ਰਿਵਾਈਜ਼ਡ ਆਨਸਰ ਕੀ ਤੇ ਤੁਸੀਂ ਇਹਦੇ ਲਿੰਕ ਤੇ ਜਿਵੇਂ ਕਲਿੱਕ ਕਰਦੇ ਹੋ, ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਖੁੱਲ੍ਹੇਗਾ। ਤਾਂ ਆਹ ਜੋ ਅਪਡੇਟ ਹੈ ਇਹਨਾਂ ਵੱਲੋਂ ਦਿੱਤਾ ਗਿਆ ਰਿਵਾਈਜ਼ਡ ਆਨਸਰ ਕੀ, ਇਹ ਤੁਸੀਂ ਹੁਣੇ ਡਾਊਨਲੋਡ ਕਰਕੇ ਆਪਣੀ ਰਿਵਾਈਜ਼ਡ ਆਨਸਰ ਕੀ ਹੈ ਚੈੱਕ ਕਰ ਸਕਦੇ ਹੋ ਤੇ ਆਪਣੇ ਨੰਬਰ ਦੇਖ ਸਕਦੇ ਹੋ ਕਿੰਨੇ ਵਧੇ ਤੁਹਾਡੇ। ਤਾਂ ਇਹ ਹੈ ਜੀ ਅੱਜ ਦਾ ਬਹੁਤ ਵੱਡਾ ਅਪਡੇਟ, ਅੱਜ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਹੋ ਜੀ। ਧੰਨਵਾਦ।